kank ਦਾ ਪਹਿਲਾ ਪਾਣੀ ਬਹੁਤ ਮਹੱਤਵਪੂਰਨ ਹੈ। ਜੇਕਰ ਅਸੀਂ ਪੰਦਰਾਂ ਨਵੰਬਰ ਤੱਕ kank ਬੀਜੀ ਹੈ ਤਾਂ ਉਹਨੂੰ ਪਹਿਲਾ ਪਾਣੀ ਸਾਨੂੰ ਇੱਕੀ ਤੋਂ ਪੱਚੀ ਦਿਨ ਦੇ ਵਿੱਚ ਲਾਉਣਾ ਪੈਂਦਾ ਹੈ, ਤੇ ਜੇ kank ਅਸੀਂ ਪੰਦਰਾਂ ਨਵੰਬਰ ਤੱਕ ਦਸੰਬਰ ਤੱਕ ਬੀਜੀ ਹੈ ਤਾਂ ਅਸੀਂ ਪਹਿਲਾ ਪਾਣੀ ਪੱਚੀ ਤੋਂ ਤੀਹ ਦਿਨ ਦੇ ਵਿੱਚ ਲਾਵਾਂਗੇ। ਹਾਂ, ਜੇ ਸਾਡਾ ਵਾਹਣ ਹਲਕਾ, ਰੇਤਲਾ, ਰਸੀਲਾ ਹੈ ਤਾਂ ਅਸੀਂ ਪਾਣੀ ਥੋੜ੍ਹਾ ਜਲਦੀ ਕਰਾਂਗੇ, ਤੇ ਜੇਕਰ ਸਾਡਾ ਵਾਹਣ ਡਾਕਰ ਹੈ, ਭਾਰਾ ਹੈ, ਤਾਂ ਅਸੀਂ ਇੱਕ ਹਫ਼ਤਾ ਪਾਣੀ ਹੋਰ ਲੇਟ ਕਰਾਂਗੇ। ਅੱਛਾ, ਇਹ ਚੀਜ਼ ਪੰਜਾਬ ਦੇ ਜ਼ਿਆਦਾਤਰ ਹਿੱਸੇ ਤੇ ਲਾਗੂ ਹੁੰਦੀ ਹੈ, ਪਰੰਤੂ ਜਿਹੜਾ ਸੇਮ ਵਾਲਾ ਇਲਾਕਾ ਹੈ, ਜਿਹੜੀਆਂ ਪੈਲੀਆਂ 'ਚ ਪਾਣੀ ਪਹਿਲਾਂ ਹੀ ਗਿੱਲ ਜ਼ਿਆਦਾ ਹੈ, ਉੱਥੇ ਇਹ ਚੀਜ਼ ਲਾਗੂ ਨਹੀਂ ਹੁੰਦੀ। ਅਗਲੀ ਗੱਲ ਇਹ ਹੈ ਕਿ ਪਹਿਲਾ ਪਾਣੀ ਜਿੱਥੇ ਸਹੀ ਸਮੇਂ ਸਿਰ ਲਾਉਣਾ ਜ਼ਰੂਰੀ ਹੈ, ਉਹਦੇ ਨਾਲ ਨਾਲ ਹਲਕਾ ਲੱਗਣਾ ਵੀ ਜ਼ਰੂਰੀ ਹੈ। ਜੇ ਪਹਿਲਾ ਪਾਣੀ ਭਾਰਾ ਲੱਗ ਗਿਆ, kank ਪੀਲੀ ਪੈ ਜਾਣੀ, ਝਾੜ ਘਟ ਜਾਣਾ। ਤਾਂ ਫਿਰ ਜਿਹੜੇ ਬੰਦੇ ਨੇ ਸਹੀ ਟਾਈਮ ਤੇ ਪਹਿਲਾ ਪਾਣੀ ਲਾਤਾ ਤੇ ਉਹਦੇ ਨਾਲ ਨਾਲ ਪਤਲਾ ਲਾਤਾ, ਦਿਨੇ ਲਾਤਾ, ਤਾਂ ਉਹਨੇ ਆਪਣਾ ਝਾੜ ਵਧਾਉਣ ਦੀ ਨੀਂਹ ਜਿਹੜੀ ਹੈਗੀ ਹੈ ਰੱਖਤੀ ਹੈ ਤੇ ਉਹ ਬੰਦਾ ਕਾਮਯਾਬ ਹੋਏਗਾ ਹੀ ਹੋਏਗਾ। ਇਸ ਕਰਕੇ ਜਿਹੜੀ ਪੰਦਰਾਂ ਨਵੰਬਰ ਤੱਕ ਬੀਜੀ ਹੈ ਉਹਨੂੰ ਪਹਿਲਾ ਪਾਣੀ ਇੱਕੀ ਤੋਂ ਪੱਚੀ ਦਿਨ, ਜੇ ਖੇਤ ਭਾਰਾ ਤੇ ਇੱਕ ਹਫ਼ਤਾ ਲੇਟ, ਤੇ ਜਿਹੜੀ ਆਪਾਂ ਪੰਦਰਾਂ ਨਵੰਬਰ ਤੋਂ ਇੱਕ ਦਸੰਬਰ ਤੱਕ ਹੈ ਉਹਨੂੰ ਆਪਾਂ ਪੱਚੀ ਤੋਂ ਤੀਹ ਦਿਨ, ਜੇ ਭਾਰਾ ਵਾਹਣ ਹੈ ਤੇ ਇੱਕ ਹਫ਼ਤਾ ਲੇਟ। ਤਾਂ ਇਸ ਤਰੀਕੇ ਨਾਲ ਆਪਾਂ ਚੱਲਾਂਗੇ। ਬਾਕੀ ਦੋ ਹਜ਼ਾਰ ਪੱਚੀ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਹਵਾ ਹੈਗੀ ਆ ਆਪਣੀ ਚੱਲਦੀ ਪਈ ਹੈ ਪੱਛੋਂ ਵਾਲੀ, ਜਿਹਦੇ ਕਰਕੇ ਖੇਤ ਬੜੀ ਜਲਦੀ ਖੁਸ਼ਕ ਹੋ ਰਹੇ ਆ ਤੇ ਖੇਤ ਪਾਣੀ ਜ਼ਿਆਦਾ ਮੰਗ ਰਹੇ ਆ, ਤੇ ਧਿਆਨ ਨਾਲ ਪਾਣੀ ਲਾਇਓ ਜੋ। ਬਾਕੀ ਇਸ ਤੇ ਇੱਕ ਵੱਡੀ ਵੀਡੀਓ ਡਿਟੇਲ ਦੇ ਵਿੱਚ ਅਪਲੋਡ ਕੀਤੀ ਗਈ ਹੈ।